ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farming ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਤਾਜ਼ੀਆਂ ਸੂਈਆਂ ਵੈੜਾਂ ਆ ਗਈਆਂ ਨੇ, ਗੱਬਣਾਂ ਆ ਗਈਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ ਵੀਰਿਓ। ਤਾਂ ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ ਕੁਲਜਿੰਦਰ ਵੀਰ ਜੀ?
ਵਧੀਆ ਵੀਰੇ, ਵਧੀਆ, ਠੀਕ ਠਾਕ, ਤੁਸੀਂ ਸੁਣਾਓ ਜੀ?
ਸਭ ਤੋਂ ਪਹਿਲਾਂ ਕੁਲਜਿੰਦਰ ਚੈਨਲ ਵੇਖਣ ਵਾਲੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੋ ਬਹੁਤ ਸਾਰਾ ਪਿਆਰ ਦਿੰਦੇ ਆ ਹਨਾ, ਦੇਸਾਂ ਵਿਦੇਸ਼ਾਂ 'ਚ ਭੈਣ ਭਰਾ ਬੈਠੇ ਸਾਡੇ ਹਨਾ।
ਬਿਲਕੁਲ ਬਿਲਕੁਲ, ਬਹੁਤ ਬਹੁਤ ਧੰਨਵਾਦ ਆ ਉਹਨਾਂ ਵੀਰਾਂ ਦਾ ਜੀ, ਜਿਨ੍ਹਾਂ ਵੀਰਾਂ ਨੇ ਹਨਾ ਵੀਡੀਓ ਵੇਖਦੇ ਆ, ਚੈਨਲ ਸਬਸਕ੍ਰਾਈਬ ਕੀਤਾ ਵੀਰਾਂ ਨੇ।
ਬਿਲਕੁਲ ਜੀ, ਬੜਾ ਬਹੁਤ ਪਿਆਰ ਦਿੰਦੇ ਹਨਾ।
ਬਿਲਕੁਲ, ਤਾਂ ਜਿਨ੍ਹਾਂ ਵੀਰਾਂ ਨਹੀਂ ਚੈਨਲ ਸਬਸਕ੍ਰਾਈਬ ਕੀਤਾ ਵੀਰੇ, ਸਬਸਕ੍ਰਾਈਬ ਕਰ ਲਿਓ ਜੀ।
ਹਾਂਜੀ ਹਾਂਜੀ
ਤਾਂ ਅੱਜ ਵੀਰੇ ਵੈੜਾਂ ਆਈਆਂ ਸੋਹਣੀਆਂ ਸੁਨੱਖੀਆਂ ਹਨਾ।
ਹਾਂਜੀ ਵੀਰ ਜੀ, ਤਿੰਨ ਕੁ ਪੀਸ ਆ, ਪੀਸ ਤੇ ਪੰਜ ਹੀ, ਦੋ ਵਿਕ ਗਏ ਆ ਤੇ ਬ੍ਰਾਂਡ ਹੀ ਆ, ਕੋਈ ਮਤਲਬ ਜ਼ਿਆਦਾ ਰੇਟ ਨਹੀਂ ਹੈਗੇ ਹਨਾ, ਰੇਟ ਹਰ ਵਾਰੀ ਤੁਹਾਨੂੰ ਪਤਾ ਜਾਇਜ਼ ਹੁੰਦੇ ਆ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਨਿੱਕੇ ਨਿੱਕੇ ਰੇਟ ਆ। ਤਾਂ ਵੀਰੇ ਹੁਣ ਆਪਣਾ ਐਡਰੈਸ ਦੱਸ ਦਈਏ ਕਰੀ, ਪਿੰਡ ਦੱਸ ਦਈਏ।
ਨਾਮ ਬਲਵਿੰਦਰ ਸਿੰਘ ਜੀ ਬਿੱਲਾ, ਪਿੰਡ ਠੱਠਾ, ਨੇੜੇ ਫਤਿਹਗੜ੍ਹ ਚੂੜੀਆਂ, ਨਾਲ ਹੀ ਭਾਲੋ ਵਾਲੀ ਆ, ਮਜੀਠਾ ਰੋਡ ਭਾਲੋ ਵਾਲੀ।
ਹਾਂਜੀ ਹਾਂਜੀ,
ਤੇ ਨੰਬਰ ਹੈਗਾ ਜੀ ਨੱਬੇ ਪੰਜ ਸੱਠ ਪੰਤਾਲੀ ਇੱਕ ਪਚਵੰਜਾ।
ਠੀਕ ਹੈ ਜੀ। ਤਾਂ ਅੱਜ ਵੀ ਰੇਟ ਜਾਇਜ਼?
ਰੇਟ ਛੋਟੇ ਛੋਟੇ ਵੀਰ, ਚੀਜ਼ਾਂ ਵੱਡੀਆਂ, ਅਸੀਂ ਅਸੀਂ ਕੋਈ ਉਹ ਨਹੀਂ ਮੰਗਣਾ ਕਿ ਰੁਪਈਆ ਬਿਲਕੁਲ ਜਾਇਜ਼ ਹੀ ਹਨਾ।
ਬਿਲਕੁਲ, ਇਹ ਨੋਰਮਲ ਰੇਟ ਹੁੰਦਾ ਹਨਾ। ਤਾਂ ਵੀਰਾਂ ਨੂੰ ਇਹ ਬੇਨਤੀ ਹੈ ਕਿ ਵੀਰੇ ਵੀਡੀਓ ਪੂਰੀ ਐਂਡ ਤਾਈਂ ਜ਼ਰੂਰ ਵੇਖਿਓ, ਕਿਉਂਕਿ ਪਸ਼ੂਆਂ ਦੇ ਰੇਟ ਵੀਰ ਦੇ ਜਾਇਜ਼ ਹੁੰਦੇ ਆ, ਜੋ ਵਪਾਰੀ ਵੀਰ ਹੀ ਖਰੀਦ ਕਰਦੇ ਨੇ।
ਹਾਂਜੀ,
ਤਾਂ ਵੈੜਾਂ ਵੱਡੀਆਂ ਨੇ, ਰੇਟ ਨਿੱਕੇ।
ਰੇਟ ਨਿੱਕੇ ਵੀਰ ਜੀ, ਕਿਉਂਕਿ ਜਿਹੜਾ ਵੀ ਕੋਈ ਖੜੇ ਮੇਰਾ ਭਰਾ ਦੂਰ ਦੂਰ ਵੀ ਜਾਂਦਾ ਮਾਲ ਹਨਾ, ਖੁਸ਼ ਹੋ ਕੇ ਖੜੇ ਹਨਾ।
ਠੀਕ ਆ, ਬਿਲਕੁਲ ਬਿਲਕੁਲ,
ਤੇ ਜੇ ਅਸੀਂ ਕਿਸੇ ਨੂੰ ਐਵੇਂ ਮਾਰ ਹੀ ਦੇਣਾ ਮੰਗ ਕੇ ਹਨਾ ਇੰਨਾ, ਤੇ ਹੋਰ ਅਗਲੇ ਨੇ ਗਾਹ ਨਹੀਂ ਵੜਨਾ ਕਿਸੇ ਨੇ ਹਨਾ।
ਨਹੀਂ ਨਹੀਂ, ਬਿਲਕੁਲ ਬਿਲਕੁਲ, ਰੇਟ ਜਾਇਜ਼ ਹੋਊਗਾ ਤਾਂ ਪਸ਼ੂ ਲੰਮਾ ਟਾਈਮ ਵਿਕੂਗਾ।
ਬਾਕੀ ਸਾਫ ਸੁਥਰੀ ਜੀ ਗੱਲ ਕਰੀ ਦੀ, ਕੋਈ ਫੁਕਰੀਆਂ ਫਕਰੀਆਂ ਵਾਲਾ ਇੱਥੇ ਕੰਮ ਨਹੀਂ ਹੈਗਾ ਜੀ, ਠੀਕ ਆ।
ਬਿਲਕੁਲ ਬਿਲਕੁਲ ਬਿਲਕੁਲ। ਤਾਂ ਨਾਲੇ ਵੀਰੇ ਪਸ਼ੂ ਤਾਂ ਆਪ ਮੂੰਹੋਂ ਬੋਲਦਾ ਹਨਾ, ਕੁਆਲਿਟੀ ਬੋਲਦੀ ਆ, ਨਸਲ ਬੋਲਦੀ ਆ ਵੀ ਦੁੱਧ ਕਿੰਨਾ ਭਰੂਗੀ।
ਹਾਂਜੀ ਹਾਂਜੀ ਹਾਂਜੀ।
ਤਾਂ ਵੀਰੇ ਕਰੀਏ ਸ਼ੁਰੂ ਆ ਪਹਿਲੇ ਨੰਬਰ ਵਾਲੀ ਬਾਰੇ ਕਰੀਏ ਗੱਲ।
ਇਹ ਵੀਰ ਜੀ ਚਾਰ ਦੰਦ ਵੱਛੀ ਆ ਗਈ ਜੀ, ਠੀਕ ਹੈ।
ਚਾਰ ਦੰਦ ਦਾ।
ਇਹ ਤੇ ਸ਼ਹਿਦ ਹੈ ਵੱਛੀ, ਜਰਸੀ ਜੀ ਮਿਕਸ ਆ, ਰੈੱਡ ਚ ਵੀ, ਜਿਹ 'ਚ ਮਰਜ਼ੀ ਲਾ ਲਓ।
ਹਾਂਜੀ
ਥਣ ਦਿਖਾ ਦਿਓ ਇੱਕ ਵਾਰੀ, ਹਫਤਾ ਹੀ ਇੱਕ ਲੈਂਦੀ ਹੈ, ਸਪੈਸ਼ਲ ਸਪੈਸ਼ਲ ਸਪੈਸ਼ਲ।
ਬਿਲਕੁਲ, ਥਣ ਥਣ ਸਪੈਸ਼ਲ ਲੱਗਿਆ ਨੋਕ ਵਾਲਾ, ਕੀ ਬਾਤ ਹੈ ਜੀ।
ਹਾਂਜੀ ਹਾਂਜੀ ਹਾਂ ਕਾਕੇ ਦੋ ਇੱਕ ਹਫਤਾ ਵੀਰ ਜੀ, ਇੱਕ ਹਫਤਾ।
ਸੋਹਣੀ ਵੈੜ ਆ, ਫੁੱਲ ਰਾਜੀ ਆ। ਖੋਲੋ ਵੀਰ ਜੀ, ਇੱਕ ਹਫਤਾ ਬਾਕੀ ਹੈ ਜੀ, ਇੱਕ ਹਫਤਾ ਪਿਆ ਇਹਦਾ।
ਹਾਂ ਹਾਂ, ਇਹ ਗਿੱਠ ਗਿੱਠ ਤੇ ਥਣ ਲੱਗਾ ਵੱਛੀ ਨੂੰ।
ਤੋਰੋ, ਵੇਖੋ ਵੀਰੇ, ਇੱਕ ਹਫਤਾ ਬਾਕੀ ਸੂਣ ਚ ਆ ਇਹਦਾ ਵੈੜ ਦਾ।
ਹਾਂ,
ਬਾਕੀ ਤੋਰਾ ਚੈੱਕ ਕਰ ਲਓ, ਸੋਹਣੀ ਵੈੜ ਆ, ਵੱਡੀ ਵੈੜ ਆ ਵੀਰਿਓ। ਲੈ ਵੀਰੇ ਲੈ, ਬੰਦ। ਵੇਖੋ ਵੀਰੇ, ਚੰਗੀ ਵੈੜ ਆ ਗਈ ਆ, ਵੱਡੀ ਵੈੜ ਆ, ਕੱਦ ਕਾਠ ਵਾਲੀ ਆ, ਫੁੱਲ ਪਲੀ ਜੁੜੀ ਆ ਵੀਰਿਓ। ਤਾਂ ਗੱਲ ਕਰੀਏ ਥਣਾਂ ਦੀ ਕੁਆਲਿਟੀ ਤੋਂ, ਫੇਸ ਕੁਆਲਿਟੀ ਤਾਂ ਹੀ ਬਹੁਤ ਹੀ ਜ਼ਿਆਦੀ ਸੋਹਣੀ ਵੈੜ ਆ, ਤਾਂ ਰਾਜੀ ਵੀ ਫੁੱਲ ਆ।
ਪਤਾ ਗੱਲ ਕੀ ਆ, ਆਹ ਭੱਜਦੀ ਭਲਾ ਕਿਉਂ ਆ?
ਹਾਂਜੀ ਬਿਲਕੁਲ ਬਿਲਕੁਲ ਹਾਂ, ਘਬਰਾ ਜਾਂਦਾ ਪਸ਼ੂ, ਡਰ ਜਾਂਦਾ।
ਇੱਕ ਹੀ ਇੱਕ ਤਾਂ ਬਾਹਰ ਵਾਜਾ ਜਿਹਾ ਲੱਗਾ ਵਾ, ਕਈ ਡੰਗਰ ਨਾ ਕੈਮਰੇ ਤੋਂ ਡਰ ਜਾਂਦਾ ਹਨਾ।
ਬਾਕੀ ਹੈ ਸੋਹਣੀ ਵੈੜ ਆ, ਬੋਦੀ ਵਾਲੀ ਵੈੜ ਆ ਗਈ ਵੀਰਿਓ।
ਹਾਂ ਜੀ, ਹਾਂਜੀ ਹਾਂਜੀ।
ਚੈੱਕ ਕਰਿਓ ਫੇਸ ਕੁਆਲਿਟੀ ਵੀ, ਨਿੱਘਾ ਨਿੱਘਾ ਕੰਨ ਆ ਗਿਆ, ਬਹੁਤ ਹੀ ਜ਼ਿਆਦਾ ਸੋਹਣੀ ਵੈੜ ਆ।
ਹਾਂ,
ਠੀਕ ਹੈ ਜੀ। ਹੈ ਸੀਲ ਵੀਰ ਜੀ?
ਸੀਲ ਵੀਰ ਜੀ, ਆਹ ਵੇਖੋ, ਇੱਦਾਂ ਹੀ ਬਹਿ ਜਾਓ ਭਾਵੇਂ ਥੱਲੇ,
ਕਿਆ ਬਾਤ ਹੈ ਜੀ।
ਜਿੱਦਾਂ ਮਰਜ਼ੀ ਬਹਿ, ਉੱਧਰ ਬਹਿ ਜਾਓ ਭਾਵੇਂ ਇੱਧਰ ਬਹਿ ਜਾਓ, ਜਿੱਦਾਂ ਮਰਜ਼ੀ ਬਹਿ ਜਾਓ।
ਸੀਸ ਲੱਗ ਸੀਸ ਲੱਗ ਸੋਹਣੀ ਵੈੜ ਆ ਵੀਰਿਓ।
ਹਾਂ,
ਤਾਂ ਵੀਰ ਜੀ ਇਹਦਾ ਮੁੱਲ ਦੀ ਗੱਲ ਕਰੀਏ ਕਿੰਨੇ ਦੀ ਹੋ ਜੂ?
ਮੁੱਲ ਵੀਰ ਜੀ ਬਿਲਕੁਲ ਜਾਇਜ਼ ਹੀ ਕਰਦੇ ਹਾਂ ਆਪਾਂ ਵੀ ਹਨਾ ਵੀਰ ਜੀ, ਪੈਂਹਠ ਹਜ਼ਾਰ ਦੀ ਦੇ ਦਈਏ।
ਹਾਂਜੀ, ਪੈਂਹਠ ਦੀ। ਠੀਕ ਆ।
ਮੰਗਣ ਮੈਂ ਤਾਂ ਸੱਤਰ ਪਝੱਤਰ ਜਿੰਨਾ ਮਰਜ਼ੀ ਮੰਗੀ ਜਾਵਾਂ, ਕੀ ਫਾਇਦਾ ਜੇ ਮੰਗ ਕੇ ਬਾਈ ਘਰੇ ਮਾਲ ਬੱਧਾ ਰਵੇ ਤੇ, ਹਨਾ ਵੀਰੇ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਸੋ ਚੀਜ਼ ਚੰਗੀ ਕੋਈ।
ਤਾਂ ਵੱਡੀ ਵੈੜ ਆ ਵੀਰਿਓ, ਬੋਦੀ ਵਾਲੀ ਆ, ਸੋਹਣੀ ਸੁਨੱਖੀ, ਥਣ ਸਪੈਸ਼ਲ ਲੱਗਿਆ।
ਹਾਂ,
ਇੱਕ ਹਫ਼ਤਾ ਲੈ ਜੂ ਵੀਰੇ।
ਇੱਕ ਹਫ਼ਤਾ ਲੈ ਜੂ। ਬਾਕੀ ਕੁਲਜਿੰਦਰ ਸਿੰਘ, ਪਤਾ ਗੱਲ ਕੀ ਹੈ, ਫੁੱਲ ਤਿਆਰ ਹੋ ਗਈ ਨਾ ਵੱਛੀ, ਜੇ ਕੋਈ ਵੇਚਣ ਵਾਲਾ ਵੀ ਭਰਾ ਖੜੂਗਾ ਨਾ ਤੇ ਦਸ ਹਜ਼ਾਰ ਰੁਪਏ ਦੇ ਕੇ ਜਾਊਗੀ।
ਹਾਂ ਹਾਂਜੀ, ਬਿਲਕੁਲ।
ਠੀਕ ਹੈ ਮੇਰਾ ਵੀਰ।
ਹੁਣ ਕਿੰਨੇ ਦੀ ਵੀਰੇ?
ਹੁਣ ਵੀਰ ਜੀ ਪੈਂਹਠ,
ਦੋ ਛੱਡ ਦਈਏ ਤਰੇਹਠ ਦੀ, ਹਨਾ? ਤਰੇਹਠ ਹਜ਼ਾਰ ਦੀ,
ਹੋਰ ਦੋ ਛੱਡ ਦਈਏ,
ਇਕਾਹਠ ਦੀ, ਪੂਰੇ ਸੱਠ ਦੀ।
ਇਕਾਹਠ ਹਜ਼ਾਰ ਦੀ।
ਹਾਂ ਨਾ ਜਾਣ ਹਨਾ।
ਜਾਣ ਦੋ, ਜਾਣ ਦੋ।
ਤਾਂ ਵੇਖੋ ਵੀਰੇ ਸੱਠ ਦੀ ਹੋ ਜੂ। ਬਹੁਤ ਹੀ ਸੋਹਣੀ ਵੈੜ ਆ, ਲਾਲ ਡੱਬੀ ਵੈੜ ਆ ਗਈ ਆ, ਸੋਹਣੀ ਸੁਨੱਖੀ ਆ, ਥਣ ਸਪੈਸ਼ਲ ਲੱਗਿਆ।
ਹਾਂਜੀ ਹਾਂਜੀ ਹਾਂਜੀ।
ਤਾਂ ਬਾਕੀ ਖੁੱਲੇ ਲੇਵੇ ਦੀ ਮਾਲਕਾ, ਚੰਗੀ ਬਣੂਗੀ।
ਖੁੱਲੇ ਲੇਵੇ ਦੀ ਵੀਰ ਜੀ, ਜ਼ਿਆਦਾ ਨਹੀਂ ਦੁੱਧ ਭਰ ਜੂਗੀ, ਸੋਲਾਂ ਸਤਾਰਾਂ ਕਿਲੋ ਦੁੱਧ ਵੀਰ ਜੀ ਭਰ ਜੂ ਭਰ ਜੂਗੀ ਇਹ।
ਠੀਕ ਹੈ ਜੀ, ਐਨੂੰ ਕਰਿਓ ਮਾੜਾ ਜਿਹਾ ਜੀ।
ਠੀਕ ਆ। ਹਾਂ, ਆਹ ਦੇਖ ਲਓ ਵੱਛੀ ਨੂੰ, ਕਹਿਵੇ ਨਾ ਕੋਈ ਵੀ ਹੈ ਨਾ ਉਵੇਂ ਜਿਵੇਂ ਹਨਾ।
ਵੇਖੋ ਵੀਰੇ ਸਫਾਈਆਂ ਵੇਖੋ ਲੇਵੇ ਦੀਆਂ,
ਥਣ ਵੇਖੋ ਕਿੱਦਾਂ ਲੱਗਾ ਵਾ ਵੱਛੀ ਨੂੰ ਹਨਾ।
ਕਿਆ ਬਾਤ ਹੈ ਜੀ। ਤਾਂ ਹਾਂ ਨਾ ਹੁਣ ਇਹ ਹੋ ਗਈ ਸੱਠ ਦੀ,
ਸੱਠ ਦੀ ਤੇ ਮਾਨ ਤਾਨ ਵੀ ਵੀਰੇ ਕਰਨਾ ਵਿੱਚੋਂ ਪੂਰਾ ਕਰਾਂਗੇ ਵੀਰੇ, ਫੋਨ ਲਾ ਲੈ ਮੇਰਾ ਭਰਾ ਜੀ।
ਛੋੜ ਛੱਪਾ ਵੀ ਹੋ ਜੂ, ਕੋਈ ਫੋਨ ਲਾ ਲੇ ਹਨਾ। ਠੀਕ ਆ। ਤਾਂ ਵੀਰੇ ਦੂਜੇ ਨੰਬਰ ਤੇ ਆ ਗਈ ਵੈੜ,
ਹੂੰ। ਇਹ ਵੀਰ ਜੀ ਦੂਜਾ ਸੂਆ ਆ ਗਿਆ ਜੀ ਵੱਛੀ ਦਾ।
ਇਹ ਵੀ ਗੱਭਣ ਜੀ।
ਹਾਂ, ਤੇ ਥਣ ਲੱਗੇ ਜੇ ਪੱਪੂ ਹਲਵਾਈ ਵਾਲੇ ਗੁਲਾਬ ਜਾਮੁਨ, ਆਹ ਦਿਖਾ ਦਿਓ ਮਾੜਾ ਜਿਹਾ ਇੱਧਰ।
ਵੇਖੋ ਵੀਰੇ ਗੁਲਾਬੀ ਥਣ ਆ ਗਏ ਹਨਾ, ਕਿਆ ਬਾਤ ਹੈ ਜੀ।
ਹਾਂ, ਗੁਲਾਬੀ ਹੈਨਾ, ਐ ਵੇਖੋ ਜੀ ਮਾੜਾ ਜਿਹਾ। ਹੈਂ। ਹਾਂ, ਤੇ ਇੱਧਰ ਵੀ ਲਿਆਇਓ ਵੀਰ ਜੀ। ਮੰਨ ਲਓ
ਬਹਾਨੇ ਤੇ ਨਾੜਾਂ ਨੂੜਾਂ ਚੈੱਕ ਕਰ ਲਓ ਵੀਰੇ, ਥਣ ਬੜਾ ਪਿਆਰਾ ਲੱਗਿਆ ਤੇ ਲੇਵਾ ਜਿੰਨਾ ਗਾਂ ਨੂੰ ਓਨਾ ਪਛਾਣ ਨੂੰ।
ਹਾਂ, ਦੁੱਧ ਵਾਲੀ ਵੱਛੀ ਵੀਰੇ, ਮੂੰਹ ਤੇ ਮੂੰਹ ਛੇ ਦੰਦ ਜੇ ਵੱਛੀ, ਵੱਡੀ ਵੈੜ ਹੈ ਵੀਰੇ ਵੀਰੇ।
ਵੱਡੀ ਵੈੜ ਹਨਾ ਜੀ। ਠੀਕ ਹੈ। ਵੇਖੋ ਵੀਰੇ ਗੁਲਾਬੀ ਥਣ ਆ ਗਿਆ, ਵੱਡੀ ਵੈੜ ਆ ਗਈ ਆ, ਵਜਨ ਫੁੱਲ ਆ ਗਿਆ, ਖੁੱਲੇ ਥਣ ਭਾਂਡੇ ਦੀ ਮਾਲਕ ਆ।
ਹਾਂ, ਮਾਲਕ ਹੈ।
ਬਿਲਕੁਲ।
ਤੇ ਤੇ ਵੀਰ ਜੀ ਜਿੱਥੋਂ ਵੱਛੀ ਲਈ ਹੈ ਨਾ, ਉਹ ਵੀਰ ਜੀ ਕਹਿੰਦੇ ਸਤਾਰਾਂ ਅਠਾਰਾਂ ਕਿਲੋ ਦੁੱਧ ਚੋਇਆ ਇਹ ਆਰਾਮ ਨਾਲ ਹੀ।
ਹਾਂਜੀ, ਸਤਾਰਾਂ ਅਠਾਰਾਂ ਕਿਲੋ ਦੇ। ਇਹ ਕਿੰਨਾ ਟਾਈਮ ਲੈ ਜਾਊਗੀ ਵੀਰ ਜੀ?
ਤੇ ਤੁਸੀਂ ਹੁਣ ਆਪ ਦੱਸ ਦਿਓ। ਇਹ ਲੈ ਜੂ ਵੀਰ ਜੀ ਚਾਰ ਪੰਜ ਦਿਨ ਲੈ ਜੂਗੀ, ਜ਼ਿਆਦਾ ਨਹੀਂ।
ਫਿਰ ਤਾਂ ਬਹੁਤ ਜ਼ਿਆਦਾ ਬਣੂਗੀ ਅਜੇ।
ਮੈਂ ਨਾ ਵੇਖੋ ਕਿੱਦਾਂ ਮੁੰਡਾ ਖੋਲਣ ਡਿਆ ਹੈ।
ਹਾਂ ਤਾਂ ਕਾਫੀ ਬਣੀ ਹੋਈ ਹੈ, ਹੁਣ ਹੀ ਕਾਫੀ ਹੈ।
ਵੀਹ ਬਾਈ ਕਿਲੋ ਤੇ ਹੁਣ ਬਣੀ ਫਿਰਦੀ ਆ ਹਨਾ।
ਬਿਲਕੁਲ ਬਿਲਕੁਲ
ਗਾਂਹ ਪਛਾਂ ਹੀ ਲੱਗੀ, ਜਿੰਨੀ ਗਾਂਹ ਉਨੀ ਪਛਾਂ।
ਬਿਲਕੁਲ ਬਿਲਕੁਲ।
ਠੀਕ ਹੈ ਜੀ।
ਵੇਖੋ ਵੀਰੇ ਬਾਕੀ ਲੰਮੀ ਬੇਲ ਆ, ਫੇਸ ਕੁਆਲਿਟੀ ਤੋਂ ਲੈ ਕੇ ਤੇ ਲੇਵੇ ਤਾਈਂ ਬਹੁਤ ਹੀ ਜ਼ਿਆਦਾ ਸੋਹਣੀ ਵੈੜ ਆ ਵੀਰਿਓ।
ਹੂੰ
ਗੁਲਾਬੀ ਥਣ ਆ ਗਿਆ ਤੇ ਖੁੱਲੇ ਥਣ ਭਾਂਡੇ ਦੀ ਮਾਲਕ ਆ, ਵੱਡੀ ਵੈੜ ਆ ਵੀਰਿਓ। ਤਾਂ ਬਾਕੀ ਵੀਰਾਂ ਨੂੰ ਇਹ ਬੇਨਤੀ ਆ ਕਿ ਵੀਰੇ ਤੁਸੀਂ ਦੂਰੋਂ ਚੱਲ ਕੇ ਆਉਂਦੇ ਹੋ, ਤੁਸੀਂ ਇਹ ਪਸ਼ੂ ਨਹੀਂ ਛੱਡ ਕੇ ਜਾਂਦੇ, ਕਿਉਂਕਿ ਸੋਹਣੀਆਂ ਵੈੜਾਂ ਨੇ, ਵੱਡੀਆਂ ਵੈੜਾਂ ਨੇ, ਜਿਨ੍ਹਾਂ ਵੀਰਾਂ ਦੀ ਡਿਮਾਂਡ ਹੁੰਦੀ ਹੈ ਚੰਗੇ ਰਿਕਾਰਡ ਦਾ ਪਸ਼ੂ ਘਰੇ ਰੱਖਣਾ।
ਚੰਗੀਆਂ ਕਈ ਵੀਰ ਕਹਿੰਦੇ ਨਾ
ਤਾਂ ਵੀਰੇ ਇਹਦਾ ਮੁੱਲ?
ਵੀਰੇ ਮੁੱਲ ਜਾਇਜ਼ ਹੀ ਆ ਹਨਾ। ਕਈ ਭਰਾ ਕਹਿੰਦੇ ਯਾਰ ਵੀ ਸਾਨੂੰ ਵੀਹ ਕਿਲੋ ਵਾਲੀ ਵੱਛੀ ਚਾਹੀਦੀ ਹਨਾ, ਤੇ ਜਦੋਂ ਸਾਡੇ ਕੋਲ ਹੁੰਦੀਆਂ ਤੇਰਾਂ ਚੌਦਾਂ ਵਾਲੀ, ਅਸੀਂ ਕਿਉਂ ਵੀਹ ਕਹੀਏ ਵੀਰੇ, ਝੂਠੇ ਪਈਦਾ ਹਨਾ।
ਬਿਲਕੁਲ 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 ਬਿਲਕੁਲ।
ਆਹ ਵੱਛੀ ਦੇ ਥੱਲੇ ਵੀਰੇ ਵੀਹ ਬਾਈ ਕਿਲੋ ਦੁੱਧ ਆਰਾਮ ਨਾਲ ਹੀ ਪਾਊਗੀ, ਸਤਾਰਾਂ ਸੋਲਾਂ ਸਤਾਰਾਂ ਬਰੀਡ ਹੈਗੀ ਹਨਾ।
ਅਬ ਬਰੀਡ ਆ, ਦੁੱਧ ਤਾਂ ਭਰ ਜੂ ਹਨਾ, ਬਾਕੀ ਦੁੱਧ ਵੀਰਾਂ ਦੀ ਸੇਵਾ ਦਾ।
ਹਾਂ ਹਾਂ ਬਰੀਡ।
ਬਿਲਕੁਲ, ਦੁੱਧ ਵੀਰਿਓ ਤੁਹਾਡੀ ਸੇਵਾ ਦਾ। ਬਾਕੀ ਲੇਵਾ ਚੈੱਕ ਕਰ ਲਓ, ਬਹਾਨੇ ਦੇ ਨਾੜਾ, ਥਣ ਬੜਾ ਪਿਆਰਾ ਲੱਗਿਆ।
ਹਾਂ ਐ ਗੁਲਾਬੀ ਥਾਣਾ, ਠੰਡੀ ਵੇਖ ਲਓ ਵੀਰ ਜੀ ਕਿੰਨੀ ਆ।
ਠੀਕ ਠੀਕ ਹੈ ਜੀ।
ਤੇ ਵੀਰ ਜੀ ਬੂੰਦ ਆਉਣ ਡਈ, ਰਾਤੀ ਵੱਛੀ ਲਈ ਜੇ ਹਲੇ।
ਕਿੰਨੇ ਦੀ ਵੀਰੇ ਹੋ ਜੂ ਹੁਣੇ?
ਚਲ ਪਝੱਤਰ ਦੀ ਦੇ ਦੀ ਵੀਰੇ,
ਹਾਂ ਨਾ, ਪੂਰੇ ਬਹੱਤਰ ਹਜ਼ਾਰ ਦੀ ਜਾਂਦੇ ਹੋ,
ਸੱਤਰ ਹਜ਼ਾਰ ਦੀ।
ਸੱਤਰ ਦੀ।
ਹੂੰ
ਬਾਕੀ ਕੋਈ ਫੋਨ ਲਾ ਲੇ
ਹਾਂ ਫੋਨ ਲਾ ਲੈ।
ਹਨਾ ਜੀ।
ਹਾਂ
ਤਾਂ ਵੇਖੋ ਵੀਰੇ, ਸੋਹਣੀ ਵੈੜ, ਵੱਡੀ ਵੈੜ ਆ, ਬਰੀਡ ਆ, ਫੇਸ ਕੁਆਲਿਟੀ ਤੋਂ ਲੈ ਕੇ ਤੇ ਇਹ ਵੀ ਲੇਵੇ ਦੀ ਕੁਆਲਿਟੀ ਤੱਕ ਗੱਲ ਕਰੀਏ ਤਾਂ ਬਹੁਤ ਹੀ ਜ਼ਿਆਦਾ ਸੋਹਣੀ ਹੈ।
ਹਾਂ ਹਾਂ ਜਿੰਨੀ ਗਾਂ ਤੇ ਉਨੀ ਵੇਖੋ ਬੂਥੀ ਵੇਖੋ ਕਿੰਨੀ ਬ੍ਰਾਂਡ ਹੈ, ਤੇ ਮੂੰਹ ਛੇ ਦੰਦ ਜੀ, ਠੀਕ ਹੈ।
ਉਨੀ ਪਛਾਣ, ਬਹੁਤ ਸੋਹਣੀ, ਛੇ ਦੰਦ। ਹਾਂ ਨਾ ਹੋ ਗਈ ਸੱਤਰ ਦੀ ਜੀ।
ਸੱਤਰ ਹਜ਼ਾਰ ਦੀ।
ਬਾਕੀ ਕੋਈ ਫੋਨ ਲਾ ਲੇ ਹਨਾ ਜੀ।
ਆ ਵੇਖੋ ਬੰਦ ਇੰਨੀ, ਆ ਵੇਖੋ ਢਿੱਲਾਂ ਕਿੰਨੀਆਂ ਜੀ ਹਨਾ, ਦੁੱਧ ਵਾਲੀ ਹੈ ਯਾਰ ਵੱਛੀ।
ਨਹੀਂ ਬਣੂ ਤਾਂ ਬਹੁਤ ਦੁੱਧ ਵਾਲੀ ਆ ਜੀ, ਬਰੀਡ ਆ। ਹਾਂਜੀ, ਅਗਲੇ ਬੰਨੇ ਆ ਗਈ ਤੀਜੇ ਨੰਬਰ ਤੇ ਜੀ।
ਇਹ ਵੀਰ ਜੀ ਆ ਗਈ ਜੀ ਆਪਣਾ ਜਰਸੀ ਕ੍ਰਾਸ ਲਾ ਲਓ, ਠੰਡੀ ਇਦਾਂ ਹੀ ਆ ਕਾਕਾ, ਇਦਾਂ ਹੀ ਬਹਿ ਜਾ ਥੱਲੇ।
ਹਾਂਜੀ,
ਇਹਨੂੰ ਵੀ ਗੁਲਾਬ ਜਾਮਨ ਨੂੰ ਲੱਗਾ ਪੱਪੂ ਹਲਵਾਈ ਵਾਲਾ। ਆ ਵੇਖੋ ਇੱਧਰ ਲਿਆਓ ਮੜਾ ਜਿਹਾ ਪੱਪੂ ਹਲਵਾਈ ਵਾਲਾ।
ਵੇਖੋ ਵੀਰੇ, ਗੁਲਾਬ ਜਾਮੁਨ ਨੂੰ ਵੀਰਾ ਕਹਿੰਦਾ ਬਹੁਤ ਹੀ ਸਪੈਸ਼ਲ ਥਣ ਲੱਗਿਆ।
ਆਹ ਵੇਖੋ ਜੀ ਹੈ ਨਾ, ਇਹ ਅੱਜ ਮਨੇਰੇ ਵੀਰੇ ਸੂਈ ਹੈ ਪੰਜ ਕੁ ਵਜੇ।
ਕਿਆ ਬਾਤ ਹੈ ਜੀ। ਐ ਮੁੱਠੀ ਵਾਲਾ ਥਣ ਆ ਗਿਆ ਹਨਾ।
ਹਾਂ ਜੇਰ ਦੀ ਜੇਰ ਦੀ ਵੀਡੀਓ ਬਣੀ ਹੈ, ਫੁੱਲ ਪ੍ਰੂਫ ਆਪਣੇ ਸਬੂਤ ਤੁਹਾਡੇ ਕੋਲ, ਠੀਕ ਹੈ।
ਠੀਕ ਹੈ ਜੀ, ਪ੍ਰੂਫ ਕੋਲੇ ਆ।
ਵੱਛੀ ਮਗਰ ਆ ਗਈ ਜੀ ਉਹ ਸਾਹਮਣੇ, ਹਾਂ ਗਿਰ ਦੀ ਵੱਛੀ ਆ ਗਈ ਆ ਦਿਖਾ ਦੇ ਤੁਹਾਨੂੰ,
ਵਛੀ ਆ ਗਈ ਮਗਰ? ਖੋਲੋ ਵੀਰੇ, ਲਿਆਇਓ ਕੱਢ ਕੇ ਵੈੜ।
ਗਿਰ ਦੀ ਵੱਛੀ ਆ ਗਈ ਵੀਰੇ।
ਆਹ ਵੱਛੀ ਆ ਗਈ, ਗਿਰਦੀ ਭਾਈ ਇਹਨੇ।
ਹਾਂ ਗਿਰ ਦੀ ਵੱਛੀ ਆ ਗਈ ਵੀਰੇ ਹਨਾ,
ਠੀਕ ਹੈ, ਵੇਖੋ ਵੀਰੇ, ਤਾਜੀ ਸੂਈ ਵੈੜ ਆ ਬਿਲਕੁਲ ਹੀ, ਤੇ ਬੱਚਾ ਬਹੁਤ ਚੰਗੇ ਸਿਉਂ ਦਾ ਪਾਇਆ।
ਅੱਜ ਹੀ ਸੂਈ ਹੈ ਨਾ। ਹਾਂ ਵੀਰੇ ਚਾਰ ਕਿਲੋ ਵੱਛੀ ਸਾਫ਼ ਕਰਤੀ ਆ।
ਚਾਰ ਕਿਲੋ ਚਵਾਈ ਕਰਤੀ ਇਹਦੀ।
ਹਾਂ ਹਾਂ
ਥਣ ਬੜਾ ਪਿਆਰਾ ਲੱਗਿਆ ਤੇ ਲੇਵੇ ਦੀ ਗੱਲ ਕਰੀਏ ਤਾਂ ਵੀਰੇ ਬਹੁਤ ਹੀ ਜ਼ਿਆਦਾ ਸੋਹਣਾ ਲੇਵਾ ਐ, ਥੱਬੇ ਥੁੱਬੇ ਲਾਏ ਥੱਲੇ।
ਠੰਡਾ ਹੀ ਪਾਈ ਫਿਰਦੀ। ਹਾਂ
ਲੰਮ ਤੋਰ ਦੇ ਤੋਰ ਦੇ ਤੋਰ ਦੇ ਤੋਰ ਦੇ, ਲੰਮੀ ਜਾਂਦੇ।
ਲੰਮੀ ਤੋਰ ਦੇ ਬੱਚਾ।
ਵੇਖੋ ਵੀਰੇ, ਇੱਕ ਵਾਰੀ ਲੇਵਾ ਲਾ ਕੇ ਤੋਂ ਚੈੱਕ ਕਰ ਲਓ, ਸੋਹਣਾ ਲੇਵਾ ਲੱਗਿਆ, ਸੋਹਣੇ ਕੱਦ ਕਾਠ ਵਾਲੀ। ਲਿਆਓ,
ਕੁਲਜਿੰਦਰ ਜੀ ਇਹ ਵੱਛੀਆਂ ਨੂੰ ਦੁੱਧ ਕੀ ਜਾਂਦਾ ਅਠਾਰਾਂ ਅਠਾਰਾਂ ਵੀਹ ਵੀਹ ਕਿਲੋ ਦੁੱਧ ਕੀ ਜਾਂਦਾ ਇਹਨਾਂ ਵੱਛੀਆਂ ਨੂੰ।
ਇੱਕ ਇਹਦੀ ਫੈਟ ਚੰਗੀ ਆਊਗੀ।
ਫੈਂਟ ਚੰਗੀ ਆ, ਜਿਹੜਾ ਵੀ ਵੀਰ ਭਰਾ ਖੜੂ ਘਰੇ ਵੀ ਪੀ ਲੇ ਤੇ ਦੁੱਧ ਸਮਝਾ ਮੈਂ ਹੀ ਸਮਝੋ ਹਨਾ, ਇੱਕ ਬਰਾਬਰ ਹੋ ਗਿਆ ਹਨਾ।
ਬਿਲਕੁਲ, ਫੈਟ ਚੰਗੀ ਆਊ ਹਨਾ। ਇਹ ਲੱਲੀ ਮੈਂ ਲੱਲੀ ਇੱਕ ਬਰਾਬਰ ਆ। ਬਿਲਕੁਲ। ਤਾਂ ਵੇਖੋ ਵੀਰੋ, ਮਗਰ ਵੀ ਇਹਦੇ ਵੱਛੀ ਆ ਗਈ ਆ, ਸੋਹਣੀ ਵੈੜ ਆ, ਥਣ ਬੜਾ ਪਿਆਰਾ ਲੱਗਿਆ ਜੀ। ਤਾਂ ਵੀਰ ਜੀ ਇਹਦਾ ਮੁੱਲ ਕੀ?
ਇੱਕ ਵਾਰੀ ਬੱਚੇ ਤੇ ਲਈ ਵੱਛੀ ਇੱਧਰ ਘੁਮਾ ਕੇ ਉਸ ਬੱਚੇ ਤੇ ਲਾ।
ਮੁੱਲ ਇਹਦਾ ਵੀਰ ਜੀ ਕੀ ਕਰ ਲੈਣਾ ਵੈੜ ਦਾ?
ਮੁੱਲ ਵੀਰ ਜੀ ਉੱਡਦੀਆਂ ਵਾਲੇ ਜਾਇਜ਼ ਹੀ ਮੁੱਲ, ਜਾਇਜ਼ ਹੀ ਜਾਇਜ਼ ਹੀ।
ਜਾਇਜ਼ ਹੀ ਜਾਣਦੇ ਹੋ ਹਨਾ। ਵੇਖੋ ਵੀਰੇ, ਆਹ ਬੱਚਾ ਆ ਗਿਆ ਇਹਦਾ, ਵੱਛੀ ਰਾਤ ਦੀ ਸੂਈ ਹਨਾ।
ਰਾਤ ਦੀ ਵੀਰ ਜੀ, ਰਾਤ ਦੀ ਸੂਈ ਜੀ।
ਠੀਕ ਹੈ,
ਵੇਖੋ ਭੈਣ ਪਿੱਛੋਂ ਦੀ ਬਹਿ ਜਾ ਕੁਲਜਿੰਦਰ, ਭੈਣ ਗਾੜੀਆਂ ਦੀ ਬਹਿ ਜਾ ਯਾਰ ਵੱਛੀ ਦੇ, ਠੀਕ ਹੈ ਨਾ।
ਬਿਨਾਂ ਮੰਗੇ ਤੋਂ
ਭੈਣ ਸਾਰਾ ਟੱਬਰ ਹੀ ਬਹਿ ਜਾ ਥੱਲੇ ਯਾਰ, ਠੀਕ ਹੈ ਮੇਰਾ ਭਰਾ।
ਬਹੁਤ ਹੀ ਸੋਹਣੀ ਵੱਛੀ ਹੈ ਬਿਲਕੁਲ। ਤਾਂ ਵੀਰਿਓ ਇਹਦਾ ਮੁੱਲ ਜੀ, ਮੁੱਲ ਇਹਦਾ ਕਿੰਨੇ ਦੀ ਵੀਰੇ?
ਲੈ ਜਾ ਇੱਥੇ ਲੈ ਜਾ। ਹੈਂ ਮੁੱਲ ਵੀਰ ਜੀ ਜਾਇਜ਼ ਹੀ ਹੈ ਹੈਂ ਦੇ ਦਈਏ ਵੀਰੇ ਪੈਂਹਠ ਹਜ਼ਾਰ,
ਠੀਕ ਆ, ਦੋ ਛੱਡ ਦਿਓ ਹਨਾ, ਤਰੇਹਠ ਦੀ।
ਬਾਹਠ ਦੀ ਦੇ ਦਈਏ।
ਇਕਾਹਠ ਹਜ਼ਾਰ ਦੀ। ਹਾਂ,
ਅਠਵੰਜਾ ਹਜ਼ਾਰ ਦੀ ਵੱਛੀ, ਸੌਦਾ ਨਹੀਂ ਜੇ ਕਰਿਓ ਮੇਰਾ ਭਰਾ।
ਸੱਠ ਚੋਂ ਦੋ ਛੱਡਤਾ, ਕਿਆ ਬਾਤ ਹੈ ਜੀ।
ਵੀਹ ਕਿਲੋ ਵਾਲੀ ਵੱਛੀ ਅਠਵੰਜਾ ਹਜ਼ਾਰ ਦੀ। ਠੀਕ ਹੈ ਜੀ।
ਤਾਂ ਵੇਖੋ ਵੀਰੇ, ਬਹੁਤ ਹੀ ਵਧੀਆ ਰੇਟ ਵੀਰ ਨੇ ਕੀਤਾ, ਤਾਜੀ ਸੂਈ ਹੈ ਜੀ।
ਹਾਂ ਹਾਂ,
ਤਾਂ ਤਿੰਨ ਵੈੜਾਂ ਨੇ ਵੀਰੇ ਕੋਲੇ, ਤਿੰਨ ਦੀਆਂ ਤਿੰਨ ਹੀ ਬਹੁਤ ਸੋਹਣੀਆਂ ਨੇ। ਅਠਵੰਜਾ ਹਜ਼ਾਰ ਦੀ ਤਾਜੀ ਸੂਈ ਵੈੜ ਹੋ ਜੂ, ਤਾਂ ਰੇਟ ਜਾਇਜ਼ ਆ।
ਦੇ ਰੇਟ ਹੈ ਨਾ।
ਬਾਕੀ ਵੀਰਾਂ ਨੂੰ ਇਹ ਬੇਨਤੀ ਆ ਕਿ ਵੀਰੇ ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਵੱਡੀਆਂ ਵੈੜਾਂ ਨੇ, ਛੋੜ ਛੱਪਾ ਹੋ ਜੂ ਜੀ।
ਹਾਂ ਹਾਂ
ਤਾਂ ਖੁੱਲੇ ਥਣ ਭਾਂਡੇ ਦੀਆਂ ਮਾਲਕਾਂ ਨੇ।
ਹਾਂ, ਇੱਕ ਇੱਕ ਤਾਜੀ ਸੂਈ ਆ ਗਈ ਹੈ ਨਾ ਮਨੇਰ ਦੀ।
ਦੋ ਗੱਭਣਾਂ ਆ ਗਈਆਂ, ਇੱਕ ਸੂਈ ਆ ਗਈ, ਹਨਾ ਜੀ। ਤਾਂ ਬਾਕੀ ਵੀਰਾਂ ਨੂੰ ਬੇਨਤੀ ਹੈ ਵੀਰੇ, ਫੋਨ ਜ਼ਰੂਰ ਲਾਇਓ ਜੀ।
ਹਾਂਜੀ ਹਾਂਜੀ,
ਤਾਂ ਤਿੰਨ ਵੈੜਾਂ ਨੇ, ਰੇਟ ਵੀਰ ਦਾ ਹਰੇਕ ਵੀਡੀਓ 'ਚ ਜਾਇਜ਼ ਹੁੰਦਾ। ਤਾਂ ਦੋ ਗੱਭਣਾਂ ਨੇ, ਸੋਹਣੀਆਂ ਵੱਡੀਆਂ ਵੈੜਾਂ ਨੇ। ਬਾਕੀ ਵੀਰੇ ਉਹ ਨਿੱਕੀਆਂ ਵੈੜਾਂ ਨਹੀਂ ਆ, ਤੁਸੀਂ ਦੂਰੋਂ ਵੀ ਚੱਲ ਕੇ ਆਓਗੇ, ਛੱਡ ਕੇ ਨਹੀਂ ਜਾਓਗੇ। ਬਾਕੀ ਇਹ ਬੇਨਤੀ ਹੁੰਦੀ ਹੈ ਵੀਰੇ, ਚੈਨਲ ਨੂੰ ਸਬਸਕ੍ਰਾਈਬ ਕਰੀ ਚੱਲਿਓ, ਲਾਈਕ ਕਰੋ ਤੇ ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ। ਤਾਂ ਐਡਰੈਸ ਇੱਕ ਵਾਰੀ ਵੀਰ ਜੀ ਆਪਣਾ ਬੋਲ ਦਿਓ।
ਇਹਦਾ ਹੀ ਬੋਲ ਰਿਹਾ ਸੀ, ਪੁੱਛੋ ਜੀ ਮੁੰਡੇ।
ਪਿੰਡ ਠੱਠਾ, ਨਜ਼ਦੀਕ ਭੱਲਵਾਲੀ ਪੈਂਦਾ ਜੀ।
ਪਿੰਡ ਠੱਠਾ,
ਫੋਨ ਨੰਬਰ ਹੈਗਾ ਨੱਬੇ ਪੰਜ ਸੱਠ ਪੰਤਾਲੀ ਪਚਵੰਜਾ,
ਹਾਂਜੀ,
ਨੱਬੇ ਪੰਜ ਸੱਠ।
ਪੰਤਾਲੀ ਇੱਕ ਪਚਵੰਜਾ।
ਪੰਤਾਲੀ ਇੱਕ ਪਚਵੰਜਾ।
ਨਾਂ ਕੀ ਆ ਗਿਆ ਜੀ?
ਨਾ ਗਿਆ ਵੀ।
ਨਾਂ ਅੱਗੇ ਵੀ ਆ ਗਿਆ, ਗੁਰਪ੍ਰਤਾਪ ਸਿੰਘ ਅੱਗੇ ਵੀ ਆ ਗਿਆ।
ਗੁਰਪ੍ਰਤਾਪ, ਗੁਰਪ੍ਰਤਾਪ ਸਿੰਘ ਹੈ ਜੀ। ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਬਸ।